ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar singh, ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ ਸਬਜ਼ੀਆਂ ਤੇ, ਕਦੇ ਕਿਸੇ ਚੀਜ਼ ਤੇ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ। ਇਹ ਜਾਣਕਾਰੀ ਕੀ ਹੈ? ਇਹ ਜਾਣਕਾਰੀ ਨੈਟ ਹਾਊਸ ਦੇ ਵਿੱਚ ਖੀਰੇ ਦੀ ਕਾਸ਼ਤ ਕਿਵੇਂ ਕੀਤੀ ਜਾਂਦੀ ਹੈ ਜਾਂ ਬੀਜਿਆ ਕਿਵੇਂ ਜਾਂਦਾ, ਇਸ ਬਾਰੇ ਜਾਣਕਾਰੀ ਦੇ ਰਿਹਾ, ਕਿਉਂਕਿ ਇਹ ਦੂਸਰੀਆਂ ਫਸਲਾਂ ਨਾਲੋਂ ਜਿਵੇਂ ਆਪਾਂ ਦੇਖਿਆ ਜਾਵੇ ਤਾਂ ਥੋੜੀ ਮਹਿੰਗੀ ਵੀ ਆ। ਇਸ ਦੇ ਕੀ ਕੀ ਫਾਇਦੇ ਨੇ ਨੈਟ ਹਾਊਸ ਲਾਉਣ ਦੇ, ਕੀ ਇਸ ਦੇ ਉੱਤੇ ਸਬਸਿਡੀ ਹੈ, ਤੁਹਾਨੂੰ ਇਹ ਵੀ ਮੈਂ ਦੱਸਾਂਗਾ। ਦੇਖੋ ਜੀ, ਸਰਕਾਰ ਵੱਲੋਂ ਇਹਦੇ ਉੱਤੇ ਕਾਫੀ ਸਬਸਿਡੀ ਆ। ਜੇ ਦੇਖਿਆ ਜਾਵੇ ਤਾਂ ਸਤਾਰਾਂ ਲੱਖ ਰੁਪਈਆ ਪਰ ਏਕੜ ਤੇ ਇਹਦੀ ਸਬਸਿਡੀ ਆ। ਤੇ ਉਸ ਤੋਂ ਬਾਅਦ ਕੀ ਹੈ, ਇਹ ਸਤਾਰਾਂ ਲੱਖ ਰੁਪਈਆ ਸਬਸਿਡੀ ਮਿਲਦੀ ਹੈ, ਸਬਸਿਡੀ ਦੇ ਰੂਪ ਵਿੱਚ ਸਰਕਾਰ ਵੱਲੋਂ ਮਿਲਦਾ। ਸਰਕਾਰ ਚਾਹੁੰਦੀ ਹੈ ਵੀ ਤੁਸੀਂ ਇਹਦੇ ਵਿੱਚ ਸਬਜ਼ੀਆਂ ਦੀ ਖੇਤੀ ਕਰੋ ਤੇ ਆਪਣੀ ਇਨਕਮ ਨੂੰ ਕਈ ਗੁਣਾ ਵਧਾਓ, ਡਬਲ ਵਾਲੀ ਗੱਲ ਨਹੀਂ, ਕਈ ਗੁਣਾ ਵਧਾਓ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤਾਂ ਇਸ ਦੇ ਨਾਲ ਜੇ ਜ਼ਿਆਦਾ ਨਹੀਂ, ਮੈਂ ਇੱਕ ਏਕੜ ਦੇ ਵਿੱਚੋਂ ਆਪਾਂ ਅੱਠ ਦਸ ਏਕੜ ਜਿੰਨੀ ਇਨਕਮ ਲੈ ਸਕਦੇ ਹਾਂ। ਉਹ ਕਿਵੇਂ ਲਈ ਜਾਂਦੀ ਹੈ, ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਪੂਰੇ ਧਿਆਨ ਨਾਲ ਪੂਰੀ ਵੀਡੀਓ ਦੇਖਣਾ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲੇ। ਦੇਖੋ ਜੀ, ਇਹ ਇੱਕ ਏਕੜ ਦੇ ਵਿੱਚ ਚਾਰ ਹਜ਼ਾਰ ਸਕੁਅਰ ਮੀਟਰ ਹੁੰਦਾ। ਚਾਰ ਹਜ਼ਾਰ ਸਕੁਅਰ ਮੀਟਰ ਦਾ ਇਹ ਸਟਰਕਚਰ ਬਣਾਉਣ ਦੇ ਉੱਤੇ ਆਪਾਂ ਨੂੰ ਗਵਰਨਮੈਂਟ ਵੱਲੋਂ ਸਤਾਰਾਂ ਲੱਖ ਰੁਪਈਆ ਸਬਸਿਡੀ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਨੇ ਹੁਣ ਤੁਹਾਨੂੰ ਜਾਣਕਾਰੀ ਦੇਣੀ ਆ ਫਸਲ ਬਾਰੇ। ਤੇ ਫਸਲ ਬਾਰੇ ਕੀ ਜਾਣਕਾਰੀ ਹੈ? ਜੇਕਰ ਇਹ ਆਪਣੀ ਫਸਲ ਚੰਗੀ ਰਹਿੰਦੀ ਆ ਤਾਂ ਤੁਸੀਂ ਮੰਨ ਕੇ ਚੱਲੋ ਇਹ ਸਾਲ ਦੇ ਵਿੱਚ ਦੋ ਫਸਲਾਂ ਹੁੰਦੀਆਂ ਨੇ। ਦੋ ਫਸਲਾਂ ਦੇ ਵਿੱਚੋਂ ਆਪਾਂ ਜੇ ਜ਼ਿਆਦਾ ਨਹੀਂ ਤਾਂ ਬਾਰਾਂ ਪੰਦਰਾਂ ਲੱਖ ਰੁਪਈਆ ਕੱਢ ਸਕਦੇ ਹਾਂ, ਜੇਕਰ ਆਪਾਂ ਨੂੰ ਤਜਰਬਾ ਵਧੀਆ ਹੋਵੇ ਤੇ ਮਾਰਕੀਟ ਦੇ ਰੇਟ ਵੀ ਠੀਕ ਰਹਿਣ। ਤਜਰਬੇ ਤੋਂ ਬਿਨਾਂ ਇਹਦੇ ਵਿੱਚ ਖੇਤੀ ਨਾ ਕਰਨ, ਮੈਂ ਕਿਸਾਨ ਵੀਰਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਪਹਿਲਾਂ ਇਸ ਬਾਰੇ ਪੂਰੀ ਜਾਣਕਾਰੀ ਲੈ ਲੈਣ, ਫੇਰ ਇਸ ਤੇ ਕੰਮ ਕਰਨਾ। ਦੇਖੋ ਜੀ, ਸਭ ਤੋਂ ਪਹਿਲਾਂ ਵਾਹਣ ਨੂੰ ਚੰਗੀ ਤਰ੍ਹਾਂ ਵਾਹਿਆ ਜਾਂਦਾ, ਉਹਦੇ ਵਿੱਚ ਖਾਦਾਂ ਵਗੈਰਾ ਦਾ ਸਾਰੀਆਂ ਦਾ ਸਿੱਟਾ ਦਿੱਤਾ ਜਾਂਦਾ। ਸਿੱਟਾ ਦੇਣ ਤੇ ਉਪਰੰਤ ਇਹਦੇ ਵਿੱਚ ਡ੍ਰਿਪ ਦਾ ਸਿਸਟਮ ਤਾਂ ਹੁੰਦਾ ਹੀ ਹੁੰਦਾ, ਡ੍ਰਿਪ ਤੋਂ ਬਿਨਾਂ ਤਾਂ ਇਹ ਹੁੰਦੇ ਨਹੀਂ। ਤੇ ਡ੍ਰਿਪ ਦੇ ਦੋ ਪੈਪ ਵਸਾ ਕੇ ਬੈੱਡ ਬਣਾ ਕੇ ਬੈੱਡ ਦੇ ਉੱਪਰ ਮਲਚਿੰਗ ਵਸਾਈ ਜਾਂਦੀ ਆ। ਮਲਚਿੰਗ ਚਾਰ ਫੁੱਟੀ ਹੁੰਦੀ ਆ ਤੇ ਜਿਹੜਾ ਬੈੱਡ ਦਾ ਸਾਈਜ਼ ਆ ਉਹ ਲਗਭਗ ਉੱਪਰੋਂ ਢਾਈ ਕੁ ਫੁੱਟ ਦਾ ਹੁੰਦਾ ਤੇ ਸੈਂਟਰ ਦੇ ਵਿੱਚ ਦੋ ਫੁੱਟ ਜਗ੍ਹਾ ਖਾਲੀ ਹੁੰਦੀ ਆ।
ਉਸ ਤੋਂ ਬਾਅਦ ਜੀ ਕੀ ਕੀਤਾ ਜਾਂਦਾ, ਬੂਟੇ ਤੋਂ ਬੂਟੇ ਦਾ ਫਾਸਲਾ ਲਗਭਗ ਇੱਕ ਫੁੱਟ ਦੇ ਨਜ਼ਦੀਕ ਰੱਖਿਆ ਜਾਂਦਾ ਜੀ। ਤੇ ਉਸ ਤੋਂ ਬਾਅਦ ਖੀਰੇ ਦੇ ਬੀਜ ਦੀ ਚੋਣ ਕਰਨੀ ਹੁੰਦੀ ਆ, ਕਿਹੜਾ ਬੀਜ ਲਾਇਆ ਜਾਵੇ। ਜੇ ਬੀਜ ਦੀ ਗੱਲ ਕਰੀਏ ਤਾਂ ਕਾਫੀ ਕੰਪਨੀਆਂ ਨੇ ਇਹ ਕੰਮ ਕਰ ਰਹੀਆਂ ਨੇ ਜਿਹੜੀਆਂ ਮਤਲਬ ਨੈਟ ਲਈ ਤੇ ਬੀਜ ਤਿਆਰ ਕਰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਵੀ ਸਾਡਾ ਨੈਟ 'ਚ ਲਾਓ। ਪਰ ਇਸ ਟਾਈਮ ਦੀ ਗੱਲ ਕਰੀਏ, ਹੁਣ ਮਾਰਚ ਦਾ ਮਹੀਨਾ ਚੱਲ ਰਿਹਾ, ਅੱਜ ਅਠਾਰਾਂ ਮਾਰਚ ਹੋ ਚੁੱਕੀ ਹੈ, ਤਾਂ ਇਸ ਟਾਈਮ ਰਿਜ਼ਕਵਾਨ ਕੰਪਨੀ ਦਾ ਮਲਟੀ ਸਟਾਰ ਕਈ ਕਿਸਾਨ ਵੀਰ ਲਾ ਰਹੇ ਨੇ। ਇਹ ਮਲਟੀ ਸਟਾਰ ਲੱਗਿਆ ਹੋਇਆ, ਕਾਫੀ ਵੈਰਾਈਟੀਆਂ ਨੇ। ਜੇ ਦੇਖਿਆ ਜਾਵੇ ਰਿਜ਼ਕਵਾਨ ਦੀਆਂ ਵੀ ਕਾਫੀ ਵੈਰਾਈਟੀਆਂ ਨੇ, ਹੋਰ ਕੰਪਨੀਆਂ ਦੀਆਂ ਵੀ ਨੇ, ਪਰ ਜਿਹੜਾ ਅਸੀਂ ਦੇਖਿਆ ਵੀ ਜ਼ਿਆਦਾ ਡਿਮਾਂਡ ਆ ਜਿਹੜੀ ਤਾਂ ਉਹ ਰਿਜ਼ਕਵਾਨ ਦੇ ਕਿੰਗ ਸਟਾਰ ਦੀ ਆ ਤੇ ਸਟਾਰ ਕਿੰਗ ਸਟਾਰ ਕਿੰਗ ਦੇ ਨਾਮ ਤੇ ਆ ਉਹ। ਤੁਸੀਂ ਜਦੋਂ ਮਾਰਕੀਟ ਦੇ ਵਿੱਚੋਂ ਲਾਉਂਗੇ ਤੁਹਾਨੂੰ ਸਾਰਾ ਪਤਾ ਲੱਗ ਜੂ। ਤੇ ਕੀ ਕਰਨਾ ਉਸ ਤੋਂ ਬਾਅਦ, ਇੱਕ ਇੱਕ ਫੁੱਟ ਤੇ ਮਲਚਿੰਗ ਦੇ ਵਿੱਚ ਸੁਰਾਖ ਕੀਤਾ ਹੋਇਆ, ਸੁਰਾਖ ਦੇ ਵਿੱਚ ਇੱਕ ਬੀਜ, ਸਿੰਗਲ ਬੀਜ ਲਾਉਣਾ, ਤਿੱਖਾ ਮੂੰਹ ਨੀਚੇ ਕਰਕੇ, ਨਾਲ ਥੋੜੀ ਕਾਰਬੋਫਰਾਨ ਪਾ ਲੈਣੀ ਆ ਤਾਂ ਕਿ ਕਾਰਬੋਫਰਾਨ ਕੋਈ ਛੋਟਾ ਮੋਟਾ ਜਾਨਵਰ ਬੀਜ ਨੂੰ ਨਾ ਲੈ ਕੇ ਜਾ ਸਕੇ ਤੇ ਕਾਰਬੋਫਰਾਨ ਨਾਲ ਜਰਮੀਨੇਸ਼ਨ ਵੀ ਥੋੜੀ ਤੇਜ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਕੀ ਕਰਨਾ, ਥੋੜਾ ਥੋੜਾ ਡ੍ਰਿਪ 'ਚ ਪਾਣੀ ਚਲਾ ਕੇ ਉਸ ਨੂੰ ਸੇਮ ਦੇ ਦੇਣੀ ਆ ਤਾਂ ਕਿ ਜਰਮੀਨੇਸ਼ਨ ਹੋ ਜੇ। ਜਦੋਂ ਬੂਟਾ ਹਰਾ ਹੋ ਗਿਆ ਤੇ ਬੂਟਾ ਲਗਭਗ ਫੁੱਟ ਫੁੱਟ ਦਾ ਹੋ ਗਿਆ ਤਾਂ ਉਸ ਨੂੰ ਕੀ ਕਰਨਾ, ਰੱਸੀਆਂ ਦੇ ਨਾਲ ਬੰਨਣਾ। ਉੱਪਰੋਂ ਦੇਖੋ ਇਹ ਸਟਰਕਚਰ ਬਣਿਆ ਹੁੰਦਾ ਸਾਰਾ ਕੁਝ, ਜਦੋਂ ਤੁਸੀਂ ਇਹਨੂੰ ਬਣਵਾਉਂਦੇ ਹੋ ਤਾਂ ਨਾਲ ਲਾ ਕੇ ਦਿੱਤਾ ਜਾਂਦਾ, ਡ੍ਰਿਪ ਵੀ ਨਾਲ ਲਾ ਕੇ ਦਿੱਤਾ ਜਾਂਦਾ, ਰੱਸੀਆਂ ਵਗੈਰਾ ਸਭ। ਦੇਖੋ ਜੀ, ਜਿਵੇਂ ਮੰਨ ਲਓ ਬੇਲ ਇੱਥੇ ਪਹੁੰਚ ਗਈ, ਦੇਖੋ, ਉਸ ਤੋਂ ਬਾਅਦ ਇਸ ਦੇ ਨਾਲ ਰੱਸੀ ਬੰਨੀ ਜਾਂਦੀ ਹੈ ਤੇ ਜਿਹੜੇ ਇਹਦੇ ਫਾਲਤੂ ਪੱਤੇ ਹੁੰਦੇ ਨੇ, ਜਿਵੇਂ ਨੀਚੇ ਜਿਹੜੇ ਇਸ ਦੇ ਨਾਲ ਲੱਗਦੇ ਨੇ, ਮਲਚਿੰਗ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਤੋੜਿਆ ਜਾਂਦਾ ਤਾਂ ਕਿ ਵੀ ਕਿਸੇ ਬਿਮਾਰੀ ਨੂੰ ਸੱਦਾ ਨਾ ਦੇਣ। ਉਸ ਤੋਂ ਬਾਅਦ ਟਾਈਮ ਸਿਰ ਇਹਨੂੰ ਪਾਣੀ ਤੇ ਮਤਲਬ ਫਰਟੀਲਾਈਜ਼ਰ ਦਿੱਤਾ ਜਾਂਦਾ। ਬਾਕੀ ਇਸ ਦੇ ਉੱਤੇ ਮੇਨ ਬਿਮਾਰੀਆਂ ਦੀ ਕੀ ਜੇ ਗੱਲ ਕਰੀਏ ਤਾਂ ਇਸ ਦੇ ਉੱਤੇ ਡੌਨੀ ਜ਼ਿਆਦਾ ਆਉਂਦੀ ਹੈ, ਡੌਨੀ ਦਾ ਅਟੈਕ ਜ਼ਿਆਦਾ ਆਉਂਦਾ। ਡੌਨੀ ਦੇ ਅਟੈਕ ਤੋਂ ਬਚਣ ਲਈ ਜਾਂ ਡੌਨੀ ਦਾ ਅਟੈਕ ਜਦੋਂ ਥੋੜਾ ਸ਼ੁਰੂ ਹੁੰਦਾ, ਤੁਹਾਨੂੰ ਇਸ ਲਈ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਤਾਂ ਤੁਸੀਂ ਇਸ ਦੇ ਉੱਤੇ ਐਕਰੋਬਿਟ ਪਲੱਸ ਪੋਲੀਰਾਮ ਕਰ ਸਕਦੇ ਹੋ। ਜੇਕਰ ਤੁਹਾਡੀ ਛੋਟੀ ਫਸਲ ਆ, ਛੋਟੀ ਤੇ ਆਉਣ ਦੇ ਥੋੜੇ ਬਹੁਤੇ ਲੱਛਣ ਤੁਹਾਨੂੰ ਦਿਖਾਈ ਦਿੰਦੇ ਨੇ, ਤਾਂ ਤੁਸੀਂ ਵੀਹ ਗ੍ਰਾਮ ਐਕਰੋਬਿਟ ਤੇ ਚਾਲੀ ਗ੍ਰਾਮ ਪੋਲੀਰਾਮ ਦੇ ਸਕਦੇ ਹੋ। ਜੇਕਰ ਵੱਡੀਆਂ ਬੇਲਾਂ ਤੇ ਆਉਂਦੀ ਆ ਤਾਂ ਤੁਸੀਂ ਚਾਲੀ ਗ੍ਰਾਮ ਐਕਰੋਬਿਟ ਤੇ ਪੋਲੀਰਾਮ ਅੱਸੀ ਗ੍ਰਾਮ ਡਬਲ ਡੋਜ਼ ਕਰ ਸਕਦੇ ਹੋ, ਜਾਂ ਤੁਸੀਂ ਤੀਹ ਗ੍ਰਾਮ ਐਕਰੋਬਿਟ ਤੇ ਸੱਠ ਗ੍ਰਾਮ ਪੋਲੀਰਾਮ ਦੇ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਜੇ ਕੋਈ ਛੋਟਾ ਮੋਟਾ ਕੋਈ ਤੇਲਾ ਵਗੈਰਾ ਆਉਂਦਾ ਤਾਂ ਥਾਇਓ ਜਾਂ ਮੀਡਾ ਦੀ ਸਪਰੇਅ ਕਰ ਸਕਦੇ ਹੋ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ। ਤੇ ਬਾਕੀ ਸੁੰਡੀ ਸੰਡੀ ਵਗੈਰਾ ਤਾਂ ਇਸ ਤੇ ਘੱਟ ਹੀ ਆਉਂਦੀ ਹੈ। ਜੇਕਰ ਆਉਂਦੀ ਹੈ, ਤੁਹਾਨੂੰ ਦਿਖਾਈ ਦਿੰਦੀ ਹੈ, ਤਾਂ ਤੁਸੀਂ ਕੋਈ ਇਹ ਸੁੰਡੀ ਵਾਲੀ ਸਪਰੇਅ ਕਰ ਸਕਦੇ ਹੋ ਨਾਰਮਲ, ਕੋਈ ਵੱਡੀ ਸਮੱਸਿਆ ਵਾਲੀ ਗੱਲ ਨਹੀਂ ਹੁੰਦੀ ਇਹ। ਉਸ ਤੋਂ ਬਾਅਦ ਇਸ ਨੂੰ ਕੀ ਕਰਨਾ ਹੁੰਦਾ ਆਪਾਂ ਨੇ, ਸਾਰੀਆਂ ਰੱਸੀਆਂ ਕੱਲੀ ਕੱਲੀ ਬੇਲ ਤੇ ਇੱਕ ਇੱਕ ਰੱਸੀ ਹੁੰਦੀ ਹੈ, ਇਹ ਰੱਸੀ ਨੂੰ ਚੰਗੀ ਤਰ੍ਹਾਂ ਬੇਲ ਦੇ ਨਾਲ ਬਲ ਮਾਰਨਾ ਹੁੰਦਾ। ਦੇਖੋ ਜੀ, ਆਹ ਦੇਖੋ ਜੀ। ਤੇ ਬਾਕੀ ਇਸ ਦੇ ਉੱਤੇ ਥ੍ਰਿਪ ਦਾ ਅਟੈਕ ਵੀ ਕਾਫੀ ਆਉਂਦਾ, ਥ੍ਰਿਪ ਦੇ ਲਈ ਵੀ ਤੁਹਾਨੂੰ ਦਵਾਈਆਂ ਛਿੜਕਣੀਆਂ ਪੈਂਦੀਆਂ ਨੇ, ਦਵਾਈਆਂ ਦਾ ਸਹਾਰਾ ਲੈਣਾ ਪੈਂਦਾ। ਤੇ ਬਾਕੀ ਥ੍ਰਿਪ ਤੇ ਮੈਟ ਤੇ ਇੱਕ ਮੱਛਰ ਗਰਮੀ ਵਾਲੀ ਫਸਲ ਤੇ ਇਹ ਕਾਫੀ ਆਉਂਦੇ ਨੇ, ਇਹਨਾਂ ਦਾ ਖਿਆਲ ਰੱਖਣਾ ਪੈਂਦਾ। ਅਜੇ ਨਹੀਂ, ਉਹ ਅੱਗੇ ਜਾ ਕੇ ਆਉਣਗੇ ਜਦੋਂ ਟੈਂਪਰੇਚਰ ਜ਼ਿਆਦਾ ਹਾਈ ਹੋਊਗਾ। ਬਾਕੀ ਖਾਦ ਖੁਰਾਕ ਇਸ ਨੂੰ ਕੈਲਸ਼ੀਅਮ ਨਾਈਟ੍ਰੇਟ ਕਾਫੀ ਦੇਣਾ ਹੁੰਦਾ ਤੇ ਬੋਰਨ ਦੇਣਾ ਹੁੰਦਾ ਥੋੜੇ ਥੋੜੇ ਦਿਨਾਂ ਤੇ। ਬਾਕੀ ਆਪਾਂ ਡੀਏਪੀ ਵੀ ਘੋਲ ਕੇ ਦੇ ਸਕਦੇ ਹਾਂ ਦੋ ਕਿਲੋ ਪਰ ਏਕੜ ਦੇ ਹਿਸਾਬ ਨਾਲ, ਤੇ ਮੈਗਨੀਸ਼ੀਅਮ ਸਲਫੇਟ ਵੀ ਦੇ ਸਕਦੇ ਹਾਂ, ਯਾਨੀ ਸਾਰੇ ਤੱਤ ਦੇਣੇ ਪੈਂਦੇ ਨੇ, ਕਿਉਂਕਿ ਬੂਟੇ ਨੂੰ ਜਦੋਂ ਬੂਟੇ ਨੇ ਇੰਨਾ ਝਾੜ ਦੇਣਾ ਤਾਂ ਕਾਫੀ ਤੱਤਾਂ ਦੀ ਲੋੜ ਪੈਣੀ ਆ। ਦੇਖੋ ਜੀ, ਇਹ ਜਿਹੜੀ ਫਸਲ ਮੈਂ ਤੁਹਾਨੂੰ ਦਿਖਾ ਰਿਹਾ, ਇਹ ਲਗਭਗ ਵੀਹ ਦਿਨ ਦੀ ਹੋ ਚੁੱਕੀ ਹੈ। ਇਹਦੇ ਉੱਤੇ ਫਰੂਟ ਆ ਗਿਆ। ਮੇਰਾ ਖਿਆਲ ਆ, ਦੇਖੋ ਜੀ, ਮੇਰਾ ਖਿਆਲ ਹੈ ਇਸ ਦੀ ਜਿਹੜੀ ਪਹਿਲੀ ਤੜਾਈ ਆ ਉਹ ਪੈਂਤੀ ਛੱਤੀ ਦਿਨਾਂ ਤੇ ਹੋ ਜੂਗੀ, ਚਲੋ ਚਾਲੀ ਦਿਨਾਂ ਤੇ ਮੰਨ ਲਓ, ਚਾਲੀ ਦਿਨਾਂ ਤੇ ਹੋ ਜੂ। ਤੇ ਉਸ ਤੋਂ ਬਾਅਦ ਪੰਤਾਲੀ ਦਿਨ ਤੇ ਤਾਂ ਮਤਲਬ ਪੂਰਾ ਫਲ ਹੋਣਾ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੁਬਾਰਾ ਦੇਵਾਂਗਾ, ਤੁਹਾਨੂੰ ਦਿਖਾਵਾਂਗਾ ਤੇ ਕਿਵੇਂ ਕੀਤੀ ਜਾਂਦੀ ਹੈ ਤੜਾਈ ਇਸ ਦੀ, ਕੀ ਮਾਰਕੀਟ ਦੇ ਰੇਟ ਨੇ। ਰੇਟਾਂ ਬਾਰੇ ਨਹੀਂ ਕੁਝ ਕਹਿ ਸਕਦਾ, ਵਿੱਚ ਵਿੱਚ ਫਾਰਮਰ ਰੇਟ ਬਾਰੇ ਗੱਲ ਕਰਨ ਲੱਗ ਜਾਂਦੇ ਨੇ, ਪਰ ਇਹ ਸੀਡਲੈਸ ਹੁੰਦਾ ਜੀ, ਦੂਸਰਿਆਂ ਨਾਲੋਂ ਤਾਂ ਜ਼ਿਆਦਾ ਮਹਿੰਗਾ ਹੀ ਹੁੰਦਾ, ਜਿਹੜੇ ਆਮ ਉੱਪਰ ਵਾਲੇ ਨੇ ਉਹਨਾਂ ਨਾਲੋਂ ਤਾਂ ਮਹਿੰਗਾ ਹੀ ਹੁੰਦਾ। ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੀਡਲੈਸ ਖੀਰੇ ਦੇ ਕਹੇ ਜੇ ਰੇਟ ਚੱਲਦੇ ਨੇ, ਕੀ ਰੇਟ ਚੱਲਦੇ ਨੇ, ਦੂਸਰੇ ਨਾਲੋਂ ਕਾਫੀ ਮਹਿੰਗਾ ਹੁੰਦਾ। ਬਾਕੀ ਇਹਦਾ ਝਾੜ ਵੀ ਕਾਫੀ ਹੁੰਦਾ, ਕਿਉਂਕਿ ਇਹ ਬੇਲ ਨੇ ਤੁਸੀਂ ਦੇਖੋ ਨੀਚੋਂ ਜਾ ਕੇ ਲਗਭਗ ਅੱਠ ਫੁੱਟ ਉੱਪਰ ਜਾਣਾ, ਇਸ ਨੂੰ ਫਿਰ ਪੌੜੀ ਦੀ ਸਹਾਇਤਾ ਲੈ ਕੇ ਉੱਪਰ ਦੀ ਬੇਲ ਪਰਲੇ ਪਾਸੋਂ ਦੀ ਇੱਧਰ ਦੀ ਮੋੜਨੀ ਪੈਂਦੀ ਆ, ਫੇਰ ਉਹ ਨੀਚੇ ਆ ਜਾਂਦੀ ਆ, ਦੁਬਾਰੇ ਫੇਰ ਵੀ ਕਈ ਵਾਰੀ ਉੱਪਰ ਵਗ ਜਾਂਦੀ ਆ। ਯਾਨੀ ਤੁਸੀਂ ਬੇਲ ਦੀ ਗੱਲ ਕਰੋ ਤਾਂ ਬੇਲ ਮੈਂ ਤਾਂ ਤਾਂ ਇੱਕ ਬੇਲ ਲਗਭਗ ਪੰਦਰਾਂ ਸੋਲਾਂ ਫੁੱਟ ਦੀ ਹੋ ਜਾਂਦੀ ਹੈ। ਫੇਰ ਤੁਸੀਂ ਉਸ ਦੇ ਉੱਤੇ ਫਲ ਦੇਖਿਓ ਕਿੰਨੇ ਲੱਗਦੇ ਨੇ। ਇਸ ਵੀਰ ਨੇ ਤਾਂ ਹੋਰ ਵੀ ਦੇਖੋ ਦੂਸਰੇ ਵੀਰਾਂ ਨਾਲ ਕੀ ਕਰਿਆ, ਜਿਵੇਂ ਹਾਕੀ ਕਹਿ ਦਿੰਦੇ ਨੇ ਇਸ ਦੀ, ਜਿਹੜੇ ਵੀਰ ਖੇਤੀ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਹਾਕੀ ਕੀ ਹੁੰਦੀ ਹੈ। ਹਾਕੀ ਦੇ ਵਿੱਚ ਵੀ ਲਾਈਨ ਲਾ ਰੱਖੀ ਹੈ ਦੇਖੋ ਜੀ ਖੀਰੇ ਦੀ। ਨਾਲੇ ਤਾਂ ਇਸ ਦੇ ਨਾਲ ਟੈਂਪਰੇਚਰ ਕੰਟਰੋਲ ਹੋਊਗਾ, ਬਾਹਰੋਂ ਜਿਹੜੀ ਹਵਾ ਆਊਗੀ ਉਹ ਥੋੜੀ ਫਿਲਟਰ ਹੋ ਕੇ ਆਊਗੀ, ਤੇ ਨਾਲੇ ਇਸ ਤੋਂ ਵੀ ਆਪਾਂ ਨੂੰ ਕਾਫੀ ਫਲ ਮਿਲੂਗਾ। ਤੇ ਮੇਨ ਇਸ ਤੇ ਬਿਮਾਰੀ ਤੁਹਾਨੂੰ ਦੱਸੇ ਦਿੱਤੀ ਮੈਂ, ਡੌਨੀ ਆਉਂਦੀ ਆ, ਤੁਸੀਂ ਨੇ ਖਿਆਲ ਰੱਖਣਾ। ਪਰਮਾਤਮਾ ਕਰੇ ਤੁਹਾਡੇ ਕੋਈ ਬਿਮਾਰੀ ਨਾ ਆਵੇ, ਪਰ ਮੇਰਾ ਦੱਸਣ ਦਾ ਬਿਮਾਰੀ ਬਾਰੇ ਫਰਜ਼ ਹੈਗਾ। ਇਸ ਤਰ੍ਹਾਂ ਤੁਸੀਂ ਇਸ ਦੀ ਖੇਤੀ ਕਰਕੇ ਚੰਗੀ ਇਨਕਮ ਕਰ ਸਕਦੇ ਹੋ। ਜੇ ਤੜਾਈ ਦੀ ਗੱਲ ਕਰੀਏ ਤਾਂ ਇੱਕ ਦਿਨ ਛੱਡ ਕੇ ਇਸ ਦੀ ਤੜਾਈ ਹੁੰਦੀ ਰਹੂਗੀ ਅੱਗੇ ਜਾ ਕੇ। ਜਿਵੇਂ ਮੰਨ ਲਓ ਵੀ ਤੜਾਈ ਕਾਫੀ ਸੌਖੀ ਹੁੰਦੀ ਹੈ, ਕੋਈ ਜ਼ਿਆਦਾ ਲੇਬਰ ਦੀ ਲੋੜ ਨਹੀਂ ਹੁੰਦੀ। ਇਹ ਬੰਨਣ ਤੇ ਲੇਬਰ ਦੀ ਕਾਫੀ ਲੋੜ ਹੁੰਦੀ ਹੈ। ਐਵੇਂ ਤਾਂ ਮਿਹਨਤ ਤਾਂ ਦੇਖੋ ਕਰਨੀ ਓ ਪੈਂਦੀ ਹੈ ਇਹ ਕੰਮਾਂ ਤੇ, ਇਹ ਬਰੀਕੀ ਦੇ ਕੰਮ ਨੇ। ਉਵੇਂ ਨਹੀਂ ਹੈਗਾ ਵੀ ਕਣਕ ਝੋਨੇ ਵਾਂਗੂ ਬੀਜ ਤੋਂ ਤੇ ਵੱਢ ਲਓ, ਉਹ ਗੱਲਾਂ ਨਹੀਂ। ਇਸ ਕੰਮ ਨੂੰ ਉਹ ਵੀਰ ਕਰਨ ਜੋ ਮਿਹਨਤ ਕਰ ਸਕਦੇ ਨੇ ਤੇ ਉਹਨਾਂ ਨੂੰ ਪੈਸਿਆਂ ਦੀ ਲੋੜ ਆ। ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਸ ਦੀ ਖੇਤੀ ਕਰਕੇ ਵਧੀਆ ਇਨਕਮ ਕਰ ਸਕਦੇ ਹੋ ਤੇ ਗਵਰਨਮੈਂਟ ਤੋਂ ਸਬਸਿਡੀ ਵੀ ਪ੍ਰਾਪਤ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ। ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਦੇਖੋ ਜੀ, ਦੇਖੋ ਜੀ ਕਿਵੇਂ ਲੱਗਦੀ ਹੈ ਤੁਹਾਨੂੰ, ਤੁਸੀਂ ਵੀ ਦੱਸਿਓ। ਵਿੱਚ ਵਿੱਚ ਵੀਰ ਤਾਂ ਨੈਟ ਹਾਊਸਾਂ ਦੇ ਵਿੱਚ ਖੇਤੀ ਕਰਦੇ ਹੋਣਗੇ। ਧੰਨਵਾਦ ਜੀ।